ਆਜੋ ਤੁਹਾਨੂੰ ਲੱਖੇ ਸਿਧਾਣੇ ਦੀ ਕਰਤੂਤ ਦੱਸਣ ਜਾ ਰਹੇ ਹਾਂ ਕਿ ਇਹਨੇ ਪੰਜਾਬ ਨੂੰ ਬਰਬਾਦ ਕਿਵੇਂ ਕੀਤਾ। ਇਸ ਵਾਰ ਇਸ ਨੂੰ ਨਾ ਬਠਿੰਡੇ ਤੋਂ ਖੜਾਇਆ ਸੀਗਾ ਸਿਮਰਨਜੀਤ ਸਿੰਘ ਮਾਨ ਨੇ ਸਰੋਂ। ਉੱਥੇ ਦੇ ਲੋਕਾਂ ਨੇ ਇਹਨੂੰ ਸਿਰਫ ਨੱਬੇ ਕੁ ਹਜ਼ਾਰ ਵੋਟਾਂ ਪਾਈਆਂ ਤੇ ਹਰਸਿਮਰਨਜੀਤ ਕੌਰ ਬਾਦਲ ਨੂੰ ਜਿਤਾਤਾ ਤੇ ਇਹਨੂੰ ਹਰਾਤਾ। ਚਲੋ ਹੁਣ ਮੇਨ ਮੁੱਦੇ ਤੇ ਆਉਂਦੇ ਹਾਂ ਤੇ ਦੱਸਦੇ ਹਾਂ ਇਹਨੇ ਪੰਜਾਬ ਨਾਲ ਕੀ ਕੀ ਮਾੜਾ ਕਰਿਆ ਤੇ ਪੰਜਾਬ ਦੀ ਜਵਾਨੀ ਤੇ ਪੰਜਾਬ ਦੇ ਨੌਜਵਾਨਾਂ ਤੇ ਕਿਸਾਨਾਂ ਨੂੰ ਕਿਵੇਂ ਡੋਬਿਆ। ਸਭ ਤੋਂ ਪਹਿਲਾਂ ਇਹਨੇ ਪੰਜਾਬ ਦੇ ਕਿਸਾਨਾਂ ਤੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਪਾਣੀ ਬਚਾਓ, ਪਾਣੀ ਬਚਾਉਣ ਨਾਲ ਤੁਹਾਡਾ ਅਤੇ ਤੁਹਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਵਧੀਆ ਰਹੂਗਾ। ਜਦ ਕਿ ਇਹਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਘਰ ਘਰ ਤਾਂ ਨਲਕਾ ਲੱਗਿਆ, ਨਲਕੇ ਵਿੱਚ ਤਾਂ ਪਾਣੀ ਆਉਂਦਾ, ਕਿਸੇ ਘਰ ਟੋਟੀ ਨਹੀਂ ਲੱਗੀ, ਕਿਸੇ ਘਰ ਮੋਟਰ ਨਹੀਂ ਲੱਗੀ। ਇੱਕ ਫੁੱਟ ਪੱਟਦੇ ਹਾਂ ਤੇ ਪਾਣੀ ਨਿਕਲ ਆਉਂਦਾ। ਕੋਈ ਵੀ ਪੰਜਾਬ ਦਾ ਘਰ ਨਹਿਰ ਦਾ ਪਾਣੀ ਸਾਫ਼ ਕਰਕੇ ਨਹੀਂ ਪੀਂਦਾ। ਤੇ ਇਹ ਪਤੰਦਰ ਕਹੀ ਜਾਂਦਾ ਪਾਣੀ ਬਚਾਓ, ਪਾਣੀ ਬਚਾਓ, ਜੀਰੀ ਨਾ ਲਾਓ, ਜੀਰੀ ਨਾ ਲਾਓ। ਦੱਸ ਇਹਨੂੰ ਕੀ ਲੋੜ ਆ ਕਹਿਣ ਦੀ, ਇੰਨਾ ਤਾਂ ਪੰਜਾਬ ਕੋਲ ਪਾਣੀ ਆ। ਤੇ ਦੂਜੀ ਮਾੜੀ ਗੱਲ ਕਰੀਏ ਨੇ ਕਿਸਾਨਾਂ ਨਾਲ, ਕਿਸਾਨਾਂ ਨੂੰ ਕਹਿੰਦਾ ਜੀਰੀ ਨਾ ਲਾਓ ਵੀਰੇ, ਜੀਰੀ ਨਾ ਲਾਓ, ਬਹੁਤ ਰੋਕਦਾ ਰਿਹਾ। ਤੇ ਕਿਸਾਨ ਕਹਿੰਦੇ ਸਾਨੂੰ ਐਮ ਐਸ ਪੀ ਨਹੀਂ ਮਿਲਦੀ ਦੂਜੀਆਂ ਫਸਲਾਂ ਤੇ, ਜਾਂ ਜੀਰੀ ਲਾਵਾਂਗੇ। ਨਾਲੇ ਲੱਖੇ ਸਿਧਾਣੇ ਨੂੰ ਕਿਹੜਾ ਸਮਝਾਵੇ ਕਿ ਪਾਣੀ ਫਸ ਪਾਣੀ ਖਤਮ ਜੀਰੀ ਨਾਲ ਥੋੜ੍ਹਾ ਹੁੰਦਾ, ਪਾਣੀ ਖਤਮ ਤਾਂ ਨਹਾਉਣ ਨਾਲ ਹੁੰਦਾ, ਪੀਣ ਨਾਲ ਹੁੰਦਾ। ਇੱਕ ਗੱਲ ਹੋਰ ਇਹਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਹੀ ਰੁਜ਼ਗਾਰ ਦੇਵੋ, ਬਾਹਰੋਂ ਨਾ ਕਿਸੇ ਬੰਦੇ ਨੂੰ ਵਾੜੋ। ਤੇ ਹੁਣ ਗੱਲ ਕਰਦੇ ਨੇ ਜਿਹੜਾ ਦੂਜਾ ਮਾੜਾ ਕੰਮ ਕਰਿਆ ਪੰਜਾਬ ਲਈ, ਉਹ ਕਰਿਆ ਪੰਜਾਬੀ ਭਾਸ਼ਾ ਬਾਰੇ। ਇਹ ਕਹਿੰਦਾ ਜੀ ਪੰਜਾਬ 'ਚ ਕਈ ਇਹੋ ਜਿਹੇ ਪ੍ਰਾਈਵੇਟ ਸਕੂਲ ਨੇ ਜਿਹਦੇ ਵਿੱਚੋਂ ਪੰਜਾਬੀ ਭਾਸ਼ਾ ਹੀ ਬੈਨ ਕਰ, ਕਈ C B S E board ਵਿੱਚ ਜਿਹੜੇ ਪੰਜਾਬ ਦੇ ਜਵਾਕ ਪੜ੍ਹਦੇ ਨੇ ਉਹਨਾਂ ਨੂੰ ਨਾ ਪੰਜਾਬੀ ਲਿਖਣੀ ਆਉਂਦੀ ਆ, ਨਾ ਚੰਗੀ ਤਰ੍ਹਾਂ ਬੋਲਣੀ ਆਉਂਦੀ ਆ, ਕਈ ਸ਼ਬਦਾਂ ਬਾਰੇ ਨਹੀਂ ਪਤਾ। ਯਾਰ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਇਹਨੇ ਪੰਜਾਬ ਦੇ ਲੋਕਾਂ ਤੋਂ ਲੈਣਾ ਕੀ ਆ। ਪੰਜਾਬ ਵਿੱਚ ਤਾਂ ਪੰਜਾਬੀ ਰਹਿੰਦਾ ਹੀ ਨਹੀਂ, ਨਾਲੇ ਕੋਈ ਪੰਜਾਬ ਵਿੱਚ ਤਾਂ ਅੰਗਰੇਜ਼ ਬੰਦੇ ਰਹਿੰਦੇ ਨੇ। ਪੰਜਾਬੀ ਦਾ ਨਾਲ ਇਹਨਾਂ ਦੀ ਭਾਸ਼ਾ ਹੀ ਨਹੀਂ ਕੋਈ, ਪੰਜਾਬੀ ਵਿੱਚ ਕੋਈ ਇਤਿਹਾਸ ਨਹੀਂ ਲਿਖਿਆ ਹੋਇਆ, ਕੋਈ ਸੱਭਿਆਚਾਰ ਨਹੀਂ ਪੰਜਾਬੀ 'ਚ, ਕੁਛ ਵੀ ਨਹੀਂ ਪੰਜਾਬੀ 'ਚ। ਜੇ ਆਪਾਂ ਸੁਰਜੀਤ ਪਾਤਰ ਅਤੇ ਸ਼ਿਵ ਕੁਮਾਰ ਬਟਾਲਵੀ ਬਾਰੇ ਗੱਲ ਕਰੀਏ, ਉਹਨਾਂ ਨੇ ਤਾਂ ਪੰਜਾਬੀ 'ਚ ਇੱਕ ਅੱਖਰ ਵੀ ਨਹੀਂ ਲਿਖਿਆ, ਸਾਰੀਆਂ ਕਿਤਾਬਾਂ ਉਹਨਾਂ ਦੀਆਂ ਤਾਂ ਅੰਗਰੇਜ਼ੀ 'ਚ ਹੀ ਨੇ। ਚਲੋ ਛੱਡੋ, ਜੇ ਇਹ ਗੱਲ ਵੀ ਛੱਡ ਦਈਏ ਨਾ, ਆਪਣੇ ਜਿਹੜੀ ਤੀਜੀ ਹਰਕਤ ਕਰੀ ਇਹਨੇ ਮਾੜੀ ਪੰਜਾਬ ਨਾਲ, ਜਿਹੜੀ ਪੰਜਾਬ ਬਾਰੇ ਮਾੜਾ ਬੋਲਿਆ ਨਾ, ਇਹ ਕਹਿੰਦਾ ਵੱਧ ਤੋਂ ਵੱਧ ਰੁੱਖ ਲਗਾਓ ਜੀ, ਗਰਮੀ ਬਹੁਤ ਵੱਧਦੀ ਜਾਂਦੀ ਆ, ਮੈਂ ਇਹਨਾਂ ਨੂੰ ਫਸਲਾਂ ਨੂੰ ਨਾ ਸਾੜੋ ਤਾਂ ਗਰਮੀ ਵੱਧਦੀ ਜਾਂਦੀ ਆ। ਇਹ ਗੱਲ ਮੈਨੂੰ ਲੱਖੇ ਦੀ ਬਹੁਤ ਮਾੜੀ ਲੱਗੀ, ਬਹੁਤ ਹੀ ਜ਼ਿਆਦਾ ਮਾੜੀ ਲੱਗੀ। ਪੰਜਾਬ ਵਿੱਚ ਤਾਂ ਗਰਮੀ ਹੈ ਹੀ ਨਹੀਂ, ਪੰਜਾਬ ਵਿੱਚ ਤਾਂ ਮੋਗੇ ਏਡੇ ਏਡੇ ਪਹਾੜ ਨੇਗੇ, ਸੰਗਰੂਰ ਏਡੇ ਏਡੇ ਪਹਾੜ ਨੇ, ਬਠਿੰਡੇ ਕਿੰਨੀ ਬਰਫ਼ ਪੈਂਦੀ ਆ, ਕਿੰਨੇ ਬਰਫ਼ਾਂ ਵਾਲੇ ਪਹਾੜ ਨੇ। ਅਤੇ ਲੋਕ ਹਿਮਾਚਲ ਵਾਲੇ ਇੱਧਰ ਘੁੰਮਣ ਆਉਂਦੇ ਨੇ। ਪਰਸੋਂ ਚੌਥੇ ਮੈਂ ਦੇਖਿਆ ਸੰਗਰੂਰ ਘੁੰਮਦੇ ਫਿਰਦੇ ਸੀ, ਕੋਟ ਪੈਂਟ ਪਾਈ ਫਿਰਦੇ ਸੀਗੇ, ਵੱਡੀਆਂ ਵੱਡੀਆਂ ਜਾਕਟਾਂ ਚਾੜੀ ਫਿਰਦੇ ਸੀ, ਠੰਡ ਲੱਗਦੀ ਸੀ ਉਹਨਾਂ ਨੂੰ। ਅਤੇ ਆਹ ਆਪਣਾ ਮਾਨਸਾ, ਬਠਿੰਡਾ, ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਲੁਧਿਆਣਾ ਦਾ ਸਾਰਾ ਹੀ ਦੇਖ ਲਓ ਦਰੱਖਤਾਂ ਨਾਲ ਭਰਿਆ ਪਿਆ, ਜੰਗਲ ਹੀ ਜੰਗਲ ਭਰੇ ਪਏ ਨੇ। ਇੰਨੀ ਕੁ ਠੰਡ ਪੈਂਦੀ ਹੈ ਕਿ ਇੱਥੇ ਜੂਨ ਜੁਲਾਈ ਦੇ ਮਹੀਨੇ ਵਿੱਚ ਵੀ ਬਠਿੰਡੇ ਅਤੇ ਮਾਨਸਾ ਦੇ ਟਿੱਬਿਆਂ ਵਿੱਚ ਬਰਫ਼ ਜੰਮ ਜਾਂਦੀ ਆ। ਅਤੇ ਇਹ ਪਤੰਦਰ ਕਹੀ ਜਾਂਦਾ ਜੀ ਰੁੱਖ ਲਗਾਓ, ਰੁੱਖ ਲਗਾਓ, ਤੁਹਾਡਾ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪਹੁੰਚਿਆ ਫਿਰਦਾ, ਕਿਸੇ ਟਾਈਮ ਪੰਜਾਹ ਪਚਵੰਜਾ ਪਹੁੰਚੂ। ਲੈ ਦੱਸੋ, ਪੰਜਾਬ ਦਾ ਟੈਂਪਰੇਚਰ ਤਾਂ ਦਸ ਡਿਗਰੀ ਤੱਕ ਰਹਿੰਦਾ, ਦਸ ਨਹੀਂ ਕਦੇ ਤੋਂ ਵੱਧ, ਵੱਧ ਤੋਂ ਵੱਧ ਵੀਹ ਚਲਿਆ ਜਾਂਦਾ, ਇੰਨੀ ਠੰਡ ਪੈਂਦੀ ਹੈ। ਤੇ ਬਠਿੰਡੇ ਦੇ ਲੋਕਾਂ ਨੂੰ ਬਹੁਤ ਗੁੱਸਾ ਸੀ ਕਿ ਇਹਨੇ ਬੇਅਦਬੀ ਬਾਰੇ ਕੋਈ ਗੱਲ ਹੀ ਨਹੀਂ ਕਰੀ। ਮੈਂ ਲੱਖੇ ਵੀਰੇ ਨੂੰ ਸਮਝਾਉਣਾ ਚਾਹੁੰਦਾ, ਯਾਰ ਤੂੰ ਪੰਜਾਬ ਬਾਰੇ ਇੰਨਾ ਮਾੜਾ ਕਿਉਂ ਸੋਚਦਾ, ਕਿਉਂ ਸੋਚਦਾ? ਪੰਜਾਬ ਦੇ ਲੋਕ ਇੰਨੇ ਸੂਝਵਾਨ ਨੇ, ਇਹਨਾਂ ਨੂੰ ਪਤਾ ਪਾਣੀ ਬਚਾਉਣ ਦਾ ਕੋਈ ਫਾਇਦਾ ਨਹੀਂ, ਦਰਖਤ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਆਪਣੀ ਮਾਂ ਭਾਸ਼ਾ ਪੰਜਾਬੀ ਨੂੰ ਸੰਭਾਲਣ ਦਾ ਕੋਈ ਫਾਇਦਾ ਨਹੀਂ। ਇਹ ਬਹੁਤ ਸੂਝਵਾਨ ਬੰਦੇ ਨੇ ਵੀਰੇ। ਮੈਂ ਤਾਂ ਇਹੀ ਸਲਾਹ ਦਊਂਗਾ ਵੀਰੇ, ਤੂੰ ਇਹਨਾਂ ਮਗਰ ਲੱਗ ਕੇ ਨਾ ਆਪਣਾ ਟਾਈਮ ਖਰਾਬ ਨਾ ਕਰ। ਤੇ ਬਾਕੀ ਲਾਸਟ ਤੇ ਜੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।